ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਟਾਲਾ ਇਲਾਕੇ ਨੂੰ ਵੱਡਾ ਤੋਹਫ਼ਾ ਦਿੱਤਾ ਜਾ ਰਿਹਾ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਥੋੜ੍ਹੀ ਦੇਰ ਵਿੱਚ ਸਹਿਕਾਰੀ ਖੰਡ ਮਿੱਲ ਬਟਾਲਾ ਵਿੱਚ 300 ਕਰੋੜ ਰੁਪਏ ਦੀ ਲਾਗਤ ਵਾਲੇ 3500 TCD ਸਮਰੱਥਾ ਦੇ ਪਲਾਂਟ ਅਤੇ 14 ਮੈਗਾਵਾਟ ਕੋ ਜਨਰੇਸ਼ਨ ਪ੍ਰੋਜੈਕਟ ਦਾ ਸੀਐਮ ਮਾਨ ਨੇ ਉਦਘਾਟਨ ਕਰਨਗੇ।
ਕੀਤਾ ਜਾਵੇ। ਸੋ ਉਸ ਮੰਗ ਨੂੰ ਪੂਰਾ ਕਰਦਿਆਂ ਇੱਕ ਵੱਡਾ ਪ੍ਰੋਜੈਕਟ 300 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਬਟਾਲਾ
भारत 280 लाख मीट्रिक टन चीनी उत्पादन करेगा, जिसमें इसके अलावा राज्य इथेनॉल, बायो सीबीजी और को जनरेशन जैसे लाभदायक उत्पादों को भी कदम बढ़ा सकती है। ये चीनी कॉम्प्लेक्स केवल एक फैक्ट्री नहीं है दोस्तों।
ਮੈਂ ਆਪ ਦੇਖਿਆ, ਕਦੀ ਥਕਾਵਟ ਮਹਿਸੂਸ ਨਹੀਂ ਹੋਈ, ਇੰਨੀ ਮਿਹਨਤ ਕੀਤੀ ਔਰ ਮਿਹਨਤ ਦਾ ਜਿਹੜਾ ਬੂਰ ਹੈ।
ਸ਼ੂਗਰਫੈਡ ਨਵਦੀਪ ਸਿੰਘ ਜੀ, ਮੈਡਮ ਅਨੰਤਕਾ ਮਿੱਤਰਾ, ਸਕੱਤਰ ਸਹਿਕਾਰਤਾ ਵਿਭਾਗ, ਮੈਡਮ ਸੇਨੂ ਦੁੱਗਲ ਜੀ, MD Sugarfed ਅਤੇ ਸਾਡੇ ਇਲਾਕੇ ਦੇ ਮਾਣ ਵਿਧਾਇਕ, ਸਾਡੇ ਬਟਾਲੇ ਦੇ ਵਿਧਾਇਕ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਮੰਚ ਤੇ ਆ ਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ ਜੀ ਆਇਆਂ ਨੂੰ ਕਹਿਣਗੇ।
और भी बड़ी सफलता की ओर कदम बढ़ाए। जय हिंद, जय किसान, जय सहकारी आंदोलन। बहुत बहुत धन्यवाद।
ਦੱਸਿਆ ਸ਼ੂਗਰ ਫੈਕਟਰੀ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲਦਾ ਹੈ। ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ, ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਇਆ ਹੈ ਜੀ, ਯੂਪੀ ਦਾ ਗੰਨਾ ਆਇਆ ਹੈ।
ਹੰਕਾਰ ਜਿਹੜਾ ਇਹ ਮਿਸਾਲਾਂ ਦਿੰਦੇ ਨੇ, ਹੋਰ ਕੋਈ ਨਹੀਂ ਦੇ ਸਕਦਾ, ਔਰ ਹੁਣੇ ਹੁਣੇ ਉਹਨਾਂ ਨੇ ਦਿੱਤਾ। ਸੋ ਅਸੀਂ ਸਭ ਮਾਝੇ ਦੇ ਲੋਕ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਬਸ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਬਟਾਲੇ 'ਚ ਤੁਸੀਂ ਆਸ਼ੀਰਵਾਦ ਦਿੱਤਾ, ਇਦਾਂ ਹੀ।
ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮਿੱਲ ਦੀ ਸਮਰੱਥਾ ਨੂੰ ਵਧਾ ਕੇ ਅੱਜ ਕਿਸਾਨਾਂ ਦੇ ਸਪੁਰਦ ਕੀਤਾ ਗਿਆ ਹੈ। ਸੋ ਆਪਣੇ ਹਰ ਦਿਲ ਅਜ਼ੀਜ਼, ਆਪਣੇ ਮਹਿਬੂਬ ਲੀਡਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੁਣਨ ਲਈ ਬੇਤਾਬ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ।
ਦੇਖਿਓ ਇੱਧਰ, ਇੱਧਰ ਦੇਖਿਓ। ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ। ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰੋਂ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ, ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ, ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਏ ਦੇ ਕਿਸਾਨਾਂ ਨੂੰ ਹੋਊਗਾ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਹੋ ਕਿ ਇਹਦਾ ਫਾਇਦਾ ਹੋਏਗਾ?
ਇਹ ਦੇਖੋ ਜੀ, ਤਕਰੀਬਨ ਜਦੋਂ ਮਿਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਹੈ ਉਹਨੂੰ ਸਾਰੀ ਨੂੰ ਬੈਨੀਫਿਟ ਹੋਊਗਾ।
ਭਾਜੀ ਵੇਖਣਾ ਇੱਧਰ ਕਰੇ ਖੰਡ ਵਧੀਆ ਆਏ, ਮਿਲ ਵਧੀਆ ਮਿਲੇਗਾ।
ਸਰ, ਪ੍ਰੋਪਰਲੀ ਜਦੋਂ ਚੰਗਾ ਕੰਮ ਹੋਵੇ ਨਾ, ਚੰਗੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਉਦੋਂ, ਠੀਕ ਹੈ ਵੀ ਇਹਦੇ ਨਾਲ ਇਹ ਆ ਵੀ ਇੱਕ ਜਿਹੜਾ ਇਹਦਾ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਆਪਾਂ ਉਹਦਾ ਵੀ ਸੋਰਸ ਜਿਹੜਾ ਪ੍ਰੋਪਰਲੀ
ਜਿਸ ਤਰੀਕੇ
ਕਿੰਨੇ ਕਰੋੜ ਲਾਗਤ ਭਾਜੀ?
ਪੈਦਾ ਕਰਕੇ ਕੀਤਾ।
ਕਿੰਨੇ ਕਰੋੜ ਲਾਗਤ ਭਾਜੀ?
ਸ਼ੈਰੀ ਜੀ, ਕਿੰਨੇ ਕੁ ਲੋਕਾਂ ਨੂੰ ਇੱਧਰ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਕਮਾਦ ਨਾਲ ਜੁੜੇ, ਦੂਰ ਦੁਰਾਡੇ ਵੀ ਜਾਣਾ ਪੈਂਦਾ ਸੀ,
ਇਹ ਜੀ ਦੇਖੋ ਜੀ, ਇੱਕ ਤੇ ਇਹਦੇ ਚ ਨੌਕਰੀਆਂ ਦਾ ਵੀ ਵਧੂਗਾ ਜੀ, ਰੁਜ਼ਗਾਰ ਵਧੂਗਾ ਜੀ, ਲੋਕ ਆਉਣਗੇ ਨੈਚੁਰਲੀ। ਜਿੱਥੋਂ ਜਦੋਂ ਜ਼ਿਆਦਾ ਆਉਣਾ ਜਾਣਾ ਬਣ ਜਾਂਦਾ ਤੇ ਨੈਚੁਰਲੀ ਕਾਰੋਬਾਰੀਆਂ ਦੇ ਵਿੱਚ ਵੀ ਉਹਦਾ ਵਾਧਾ ਹੁੰਦਾ ਹੈ।
ਕਿਉਂਕਿ ਕਿਸਾਨ ਵੀ ਦੂਰ ਦੁਰਾਡੇ ਦੂਸਰੀਆਂ ਮਿੱਲਾਂ 'ਚ ਜਾਂਦੇ ਸੀ, ਸ਼ਾਇਦ ਉਹਦੇ ਨਾਲ ਵੀ।
ਔਰ ਨਹੀਂ ਜੀ, ਹੁਣ ਜਦੋਂ ਮਿੱਲ ਘਰ ਦੀ ਆਪਣੀ ਚਾਲੂ ਹੋ ਗਈ ਤੇ ਫਿਰ ਕੀ ਲੋੜ ਹੈ ਜਾਣ ਦੀ ਜੀ?
ਗੁਰਦਾਸਪੁਰ ਵੀ ਆਪਰੇਟ ਹੋਣ ਜਾ ਰਹੀ, ਦੋਨੇ ਹੋਣੀ ਆ।
ਬਿਲਕੁਲ ਜੀ, ਦੋਵੇਂ ਆਪ
ਤੇ ਕਿੰਨੀ ਕਰੋੜ ਲਾਗਤ ਨਾਲ ਭਾਜੀ ਬਣ ਰਹੀ ਹੈ? ਭਾਜੀ, ਕਿੰਨੇ ਕਰੋੜ ਲਾਗਤ ਨਾਲ ਭਾਜੀ?
ਇਹ ਜੀ ਕਾਫੀ ਤੁਹਾਨੂੰ ਮੈਂ ਦੱਸਿਆ ਵਾ ਵੀ ਅੱਗੇ ਛੋਟੀ ਮਿੱਲ ਸੀ, ਹੁਣ ਇਹ ਕਾਫੀ ਇਹਦੇ ਨਾਲ ਹੁਣ ਜਦੋਂ ਵੱਡੀ ਹੋਈ ਹੈ ਤੇ ਰੁਜ਼ਗਾਰ ਜਿਹੜਾ ਵਾ ਨੈਚੁਰਲੀ ਲੋਕਾਂ ਨੂੰ ਮਿਲੂਗਾ।
300 ਕਰੋੜ ਲਾਗਤ।
ਐਮਐਲਏ ਸਾਹਿਬ, ਜਿਸ ਤਰੀਕੇ ਨਾਲ ਬੱਤੀ,
ਇਹ ਨੀਅਰ ਅਬਾਊਟ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ 300 ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀ ਮਿੱਲ ਹੈ, ਇਹਦੀ ਲਾਗਤ ਜਿਹੜੀ ਲੱਗੀ ਹੈ ਔਰ ਉਦਘਾਟਨ ਹੋ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਕੱਲਾ ਜਿਸ ਤਰ੍ਹਾਂ ਉਹ ਵਿਰੋਧੀ ਕਹਿੰਦੇ ਹੁੰਦੇ ਆ ਮਿੱਲ ਮੈਂ ਸ਼ੁਰੂ ਕੀਤੀ ਆ, ਵੇਖੋ ਨੀਂਹ ਪੱਥਰ ਰੱਖਣ ਨਾਲ ਕੰਮ ਨਹੀਂ ਹੁੰਦੇ। ਇਹ ਤੁਹਾਨੂੰ ਡਾਟਾ ਦੇ ਦੂੰਗਾ ਵੀ ਪੇਮੈਂਟ ਕਿਹੜੀ ਸਰਕਾਰ ਨੇ ਕੀਤੀ ਆ। ਨੀਂਹ ਪੱਥਰਾਂ ਤੋਂ ਬਾਅਦ ਕੰਮ ਨੂੰ ਸਫਲ ਕਰਨਾ, ਜਿਹੜਾ ਪੂਰਾ ਕਰਨਾ, ਉਹ ਜਿਹੜਾ ਮੈਂ ਰਿਣੀ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਨਪੇਰਾ
ਜਿਸ ਤਰੀਕੇ ਨਾਲ ਬਿਜਲੀ ਵਧੇਗੀ, ਰੋਜ਼ਗਾਰ ਵਧੇਗਾ, ਸਮਝਦੇ ਆ ਕਿ ਜਿਸ ਤਰੀਕੇ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹੁਦਾ ਮਿਲ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਨੁਹਾਰ ਬਦਲ ਰਹੀ।
ਚਾੜਿਆ। ਚਲੋ, ਇਹ ਮੈਂ ਧੰਨਵਾਦ ਕਰਦਾ, ਤੁਸੀਂ ਮਾਣ ਬਖਸ਼ਦੇ ਹੋ, ਭਰਾ ਹੋ ਸਾਡੇ ਵੱਡੇ। ਸੋ ਮੈਨੂੰ ਇਹੋ ਹੀ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਡਿਵੈਲਪ ਕਰ ਸਕੀਏ ਇੱਧਰਲੀ ਏਰੀਏ ਨੂੰ, ਓਨਾ ਹੀ ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਹੈ ਸਾਰਾ, ਜ਼ਿੰਮੇਵਾਰੀ ਪੰਜਾਬ ਦੀ ਹੈ।
ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਪਹਿਲੀ ਵਾਰੀ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਇੱਥੇ ਆ ਰਹੇ ਆ, ਕੋਈ ਨਵਾਂ ਤੋਹਫਾ ਦੇ ਕੇ ਜਾ ਰਹੇ ਆ?
ਕੁਝ ਹੋਰ ਵੀ ਦੇ ਰਿਹਾ ਜੀ।
ਨਹੀਂ, ਉਹ ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਜਦੋਂ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਆ, ਜਿਹੜੀ ਵੀ ਸਾਨੂੰ ਡਿਮਾਂਡ ਦੀ ਕੋਈ ਕਸਰ ਨਜ਼ਰ ਆਉਂਦੀ ਆ, ਉਹ ਦੂਰ ਕਰਦੇ ਨੇ।
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.